ਬੇਸਿਕਲੀ ਜੀ ਇਹ ਜਿਹੜਾ ਰੋਸਮਾਰਸ ਮਾਰਚ ਹੈਗੇ ਜੀ ਸ਼ਾਂਤੀ ਮਾਰਚ ਮੈਂ ਇਹਨੂੰ ਕਹੂੰਗਾ ਕਿਉਂਕਿ ਅਵਾਰਾਂ ਪਸ਼ੂਆਂ ਕਰਕੇ ਕਿੰਨੀਆਂ ਜਾਨਾਂ ਗਈਆਂ ਨੇ ਸੋ ਪਹਿਲਾਂ ਵੀ ਲੋਕਾਂ ਨੇ ਗੱਲਾਂ ਕੀਤੀਆਂ ਪਰ ਕੋਈ ਠੋਸ ਸਿੱਟੇ ਨਹੀਂ ਨਿਕਲੇ ਹੈਗੇ ਕਿਉਂਕਿ ਜਦੋਂ ਕੋਈ ਦੇਖੋ ਕਿਸੇ ਮਾਂ ਦਾ ਪੁੱਤ ਚਲਿਆ ਜਾਂਦਾ ਜੀ ਧੀ ਚਲੀ ਜਾਂਦੀ ਹੈ ਕਿਸੇ ਭੈਣ ਦਾ ਵੀਰ ਚਲਿਆ ਜਾਂਦਾ ਵੀਰ ਦੀ ਭੈਣ ਚਲੀ ਜਾਂਦੀ ਹੈ ਸੁਹਾਗ ਉੱਜੜ ਜਾਂਦੇ ਨੇ ਜੀ ਇੱਕ ਘਰ ਪੂਰਾ ਜਦੋਂ ਤੁਸੀਂ ਉਸ ਮਾਹੌਲ 'ਚ ਜਾਣੇ ਹੋ ਫਿਰ ਪਤਾ ਲੱਗਦਾ ਤੇ ਹੁੰਦਾ ਕਿਸ ਕਰਕੇ ਕਰਕੇ ਲੋਕ ਇਹਨੂੰ ਗਲਤੀਆਂ ਦਾ ਨਾਮ ਦੇ ਦਿੰਦੇ ਆ ਪ੍ਰਸ਼ਾਸਨ ਇਹਨੂੰ ਗਲਤੀਆਂ ਦਾ ਨਾਮ ਦੇ ਦਿੰਦਾ ਜਦਕਿ ਮੈਂ ਕਹਿੰਦਾ ਜੀ ਇਹ ਗਲਤੀ ਨਹੀਂ ਹੈਗੀ ਆ ਲਾਪਰਵਾਹੀਆਂ ਨੇ ਲਾਪਰਵਾਹੀਆਂ ਨਾਲ ਹੋਏ ਕਤਲ ਨੇ ਜੀ ਇਹ ਇਹਦੀ ਲਾਪਰਵਾਹੀਆਂ ਕਿਉਂ ਆ ਲਾਪਰਵਾਹੀਆਂ ਜੀ ਇਹਦੇ ਵਿੱਚ ਜੇ 90% ਜੇ ਮੈਂ ਸਿਸਟਮ ਦੀ ਗੱਲ ਕਰਾਂ ਤਾਂ 10% ਮੇਰੇ ਵਰਗੇ ਲੋਕ ਵੀ ਸ਼ਾਮਿਲ ਹੈਗੇ ਨੇ ਜੀ ਕਿਉਂਕਿ ਕੋਈ ਆਵਾਜ਼ ਨਹੀਂ ਠਾਉਂਦਾ ਜੀ ਬਦਲਾਅ ਲਈ ਆਵਾਜ਼ ਹੋਣਾ ਵੀ ਬਹੁਤ ਜ਼ਰੂਰੀ ਆਵਾਜ਼ ਦਾ ਹੋਣਾ ਵੀ ਬਹੁਤ ਜ਼ਰੂਰੀ ਹੈ ਠੀਕ ਹੈ ਪ੍ਰਸ਼ਾਸਨ ਆਪਣੇ ਵੱਲੋਂ ਬਣਦੀਆਂ ਕੋਸ਼ਿਸ਼ਾਂ ਕਰਦੇ ਹੋਣਗੇ ਪਰ ਉਹਦੀ ਪੁੱਛ ਕਿੱਥੇ ਹੈਗੀ ਹੈ ਹੁਣ ਸਾਡੇ ਤੋਂ ਕਾ ਉਸ ਇਸ ਲਿਆ ਜਾਂਦਾ ਠੀਕ ਹੈ ਜੀ ਹੁਣ ਆਪਾਂ ਕਿੰਨੇ ਦੇਖ ਲਓ ਤੁਸੀਂ گاਵਾ ਬਰਦ ਇੱਥੇ ਝੋਟੇ ਲੜਦੇ ਲੜਦੇ ਫਿਰਦੇ ਨੇ ਤੇ ਜਿੰਨਾ ਕਰਕੇ ਹੁਣ ਰਾਜਵੀਰ ਜਵੰਦਾ ਵੀਰਾ ਇਸ ਦੁਨੀਆ ਤੋਂ ਚਲੇ ਗਿਆ ਸਾਰੇ ਲੋਕਾਂ ਨੂੰ ਦੇਖੋ ਉਹਨਾਂ ਬਾਰੇ ਪਤਾ ਹੈਗੇ ਪਰ ਤੁਸੀਂ ਇਹ ਦੇਖੋ ਕਿ ਜਿਨ੍ਹਾਂ ਨੂੰ ਲੋਕ ਜਾਣਦੇ ਨਹੀਂ ਹੈਗੇ ਕਿੰਨੀਆਂ ਮੌਤਾਂ ਹੁੰਦੀਆਂ ਨੇ ਜੀ ਪੂਰੇ ਮੇਲਾ ਦਾ ਭਾਰਤ ਦੇ ਵਿੱਚ ਜੀ 50000 ਤੋਂ ਲੈ ਕੇ ਲੱਖ ਤੱਕ ਇਨਸਾਨ ਚਲੇ ਜਾਂਦੇ ਨੇ ਸਿਰਫ ਇਹ ਅਣਗਿਲੀਆਂ ਕਰਕੇ ਜਾਨਵਰਾਂ ਦੇ ਆਵਾਰਾ ਜਾਨਵਰਾਂ ਦੇ ਹਾਦਸਿਆਂ ਕਰਕੇ ਸੋ ਇਹਦੇ ਉੱਤੇ ਠੱਲ ਪਾਣਾ ਬਹੁਤ ਜ਼ਰੂਰੀ ਹੈ ਜੀ ਸੋ ਮੈਂ ਅੱਜ ਤੁਹਾਡੇ ਸਾਰਿਆਂ ਦੇ ਜ਼ਰੀਏ ਇਹੀ ਇੱਕ ਮੈਸੇਜ ਦੇਣਾ ਚਾਹੁੰਦਾ ਕਿ ਵੱਧ ਤੋਂ ਵੱਧ ਲੋਕ ਜਾਗਰੂਕ ਹੋਣ ਇਸ ਮੁਹਿੰਮ ਦੇ ਨਾਲ ਜੁੜਨ ਤਾਂ ਕਿ ਕੱਲ ਤੋਂ ਫੇਰ ਕੋਈ ਹੋਰ ਜ਼ਿੰਦਗੀ ਨਾ ਚਲੀ ਜਾਵੇ ਸੋ ਗੱਲਾਂ ਬਹੁਤ ਹੋ ਗਈਆਂ ਟਾਈਮ ਹੈਗੇ ਜੀ ਐਕਸ਼ਨ ਲੈਣ ਦਾ ਤੇ ਮੈਂ ਆਪਣੀ ਵੈਬਸਾਈਟ ਮੇਰੀ ਐਨਜੀਓ ਹੈਗੀ ਜੀ ਗੇਵੀ ਚੈਹਲ ਫਾਊਂਡੇਸ਼ਨ ਸੋ ਗੇਵੀ ਚੈਹਲ ਫਾਊਂਡੇਸ਼ਨ.com ਦੇ ਉੱਤੇ ਇੱਕ ਪਟੀਸ਼ਨ ਵੀ ਜਾਰੀ ਕੀਤੀ ਹੈ ਜਿਹਦੇ ਵਿੱਚ ਇਹ ਬੇਨਤੀ ਕੀਤੀ ਗਈ ਹੈ ਲੋਕਾਂ ਨੂੰ ਕਿ ਜੀ ਉਹਦੇ ਉੱਤੇ ਆਪਣਾ ਕੰਸੈਂਟ ਦੇਣ ਵੀ ਤੁਸੀਂ ਇਸ ਦੇ ਨਾਲ ਸਹਿਮਤ ਹੋ ਤਾਂ ਆਪਣੇ ਵਿਚਾਰ ਰੱਖਣ ਉਸ ਮੈਸੇਜ ਦੇ ਥਰੂ ਸਰਕਾਰ ਤੱਕ ਮੈਸੇਜ ਪਹੁੰਚੇ ਉੱਚ ਅਧਿਕਾਰੀਆਂ ਤੱਕ ਮੈਸੇਜ ਪਹੁੰਚੇ ਤਾਂ ਕਿ ਬਣਦੇ ਜਿਹੜੇ ਵੀ ਇਹਦੇ ਉਹ ਹੈਗੇ ਨੇ ਜੀ ਤੰਗ ਉਹ ਹੋ ਸਕਣ ਸਹੀ ਫੈਸਲੇ ਲੈ ਜਾਣ ਬਸ ਇਹੀ ਬੇਨਤੀ ਹੈ ਜੀ ਸਾਰਿਆਂ ਨੂੰ ਜੀ ਕੀ ਲੱਗਦਾ ਨੇ ਕਿ ਸੀਐਮ ਸਾਹਿਬ ਖੁਦ ਇੱਕ ਆਰਟਿਸਟ ਵੀ ਰਹੇ ਨੇ ਤੇ ਉਹਨਾਂ ਨੂੰ ਪਤਾ ਹੈ ਕਿ ਇਸ ਤਰ੍ਹਾਂ ਦੇ ਹਾਪ ਹੋ ਰਿਹਾ ਨੇ ਕੌਂਸਲ ਸੈਸ ਦੇ ਉੱਪਰ ਹੀ ਆਪਾਂ ਸਵਾਲ ਖੜਾ ਕਰ ਰਹੇ ਹਾਂ ਕੌਂਸਲ ਸੈਸੇ ਜਾ ਕਿੱਥੇ ਰਿਹਾ ਫਿਰ ਇਹੀ ਗੱਲ ਹੈ ਜੀ ਇਹੀ ਆਪਾਂ ਜਦੋਂ ਜਾਗਰੂਕਤਾ ਦੀ ਜਿਹੜੀ ਮੈਂ ਗੱਲ ਕਰਦਾ ਬਦਲਾ ਦੀ ਜਿਹੜੀ ਮੈਂ ਗੱਲ ਕਰਦਾ ਵੀ ਲੋਕ ਜਿੰਨੇ ਤੋਂ ਵੱਧ ਤੋਂ ਵੱਧ ਜੁੜਨ ਮੈਨੂੰ ਲੱਗਦਾ ਕਈਆਂ ਨੂੰ ਤਾਂ ਕਾਉਸੈਸ ਦੇ ਬਾਰੇ ਪਤਾ ਵੀ ਨਹੀਂ ਹੋਣਾ ਆਮ ਜਨਤਾ ਨੂੰ ਕਿ ਕਾਉਸੈਸ ਕੀ ਹੈਗਾ ਸੋ ਇਹੀ ਆਵਾਰਾ ਪਸ਼ੂਆਂ ਨੂੰ ਉਹਨਾਂ ਦੀ ਦੇਖਭਾਲ ਦੇ ਲਈ ਸਾਡੇ ਤੋਂ ਟੈਕਸ ਲਿਆ ਜਾਂਦਾ ਤੇ ਮੈਨੂੰ ਲੱਗਦਾ ਜੀ 2000 ਤੋਂ 3000 ਕਰੋੜ ਟੈਕਸ ਕਾਉਸੈਸ ਦੇ ਨਾਮ ਦੇ ਉੱਤੇ ਇਕੱਠਾ ਹੁੰਦਾ ਚੰਨ ਸਿੰਘ ਸਾਹਿਬ ਗੱਲਾਂ ਆਪਾਂ ਕਾਉਸਸ ਦੀ ਗੱਲ ਕਰਦੇ ਆ ਸੜਕਾਂ ਦੇ ਉੱਤੇ ਵੀ ਉਨਾ ਹੀ ਟੈਕਸ ਲਿੱਤਾ ਜਾਂਦਾ ਵਹੀਕਲਸ ਦੇ ਵੀ ਟੈਕਸ ਲਿੱਤਾ ਜਾਂਦਾ ਬਿਲਕੁਲ ਜੀ ਬਿਲਕੁਲ ਟੋਲ ਪਲਾਜ਼ਾ ਇੰਨੇ ਲੱਗੇ ਹੋਏ ਆ ਉਹਨਾਂ ਦਾ ਟੋਲ ਰੁਪਏ ਇਕੱਠਾ ਹੁੰਦਾ ਇੱਕ ਦਿਨਾਂ ਦੇ ਵਿੱਚ ਬਿਲਕੁਲ ਉਹਨਾਂ ਦੇ ਮੁਤਾਬਿਕ ਇਸੇ ਕਾਰਨ ਐਕਸੀਡੈਂਟ ਉਹ ਵੀ ਜ਼ਿਆਦਾ ਹੋ ਰਹੇ ਜੀ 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 ਦੇਖੋ ਮੁੱਦੇ ਤਾਂ ਬਹੁਤ ਨੇ ਜੀ ਸੋ ਜਿਹੜੀ ਗੱਲ ਤੁਸੀਂ ਕਹਤੀ ਮੈਂ ਪੂਰਾ ਸਹਿਮਤ ਆ ਸਾਰੇ ਜਾਣੇ ਸਹਿਮਤ ਨਹੀਂ ਜੀ ਸੜਕਾਂ ਦੀ ਹਾਲਾਤ ਆਪਾਂ ਨੂੰ ਪਤਾ ਹੀ ਨਹੀਂ ਕੀ ਹੁੰਦੇ ਉਹਦੇ ਕਰਕੇ ਬਹੁਤ ਜਾਨਾਂ ਗਈਆਂ ਨੇ ਸਾਡੇ ਫਰੈਂਡ ਸਰਕਲਸ ਦੇ ਵਿੱਚ ਬਹੁਤਾਂ ਦੇ ਨਾਲ ਮਾੜੇ ਹਾਦਸੇ ਵਾਪਰੇ ਨੇ ਪਰ ਅੱਜ ਸ਼ਾਂਤੀ ਮਾਰਚ ਦਾ ਉਦੇਸ਼ ਹੈਗਾ ਜੀ ਉਹ ਇਹ ਹੈ ਵੀ ਆਪਾਂ ਇੱਕ ਇੱਕ ਕਰਕੇ ਕਿਉਂਕਿ ਇਹ ਹੁਣ ਤਾਜ਼ਾ ਤਾਜ਼ਾ ਗੱਲ ਹੋਈ ਹੈਗੀ ਹੈ ਲੋਕਾਂ ਦੇ ਵਿੱਚ ਰੋਸ ਵੀ ਹੈ ਪਰ ਮੈਂ ਇਹ ਕਹਿੰਦਾ ਵੀ ਉਹ ਜਿਹੜਾ ਰੋਸ ਹੈਗਾ ਉਹ ਠੰਡਾ ਨਾ ਪਵੇ ਕਿਉਂਕਿ ਹਾਂਜੀ ਜੇ ਦੀ ਗੱਲ ਕਰੀਏ ਜਿਹੜੀ ਹਿਮਾਚਲ ਦੀ ਕੋਰਟ ਦੇ ਵੱਲੋਂ ਸਰਕਾਰ ਨੂੰ ਫਟਕਾਰ ਵੀ ਲਈ ਹੈ ਤੇ ਕਿਹਾ ਵੀ ਗਿਆ ਕਿ ਕਾਉਸਸ ਜਾ ਕੇ ਕਿਥੇ ਰੋ ਨਾ ਹਿਸਾਬ ਦਿੱਤਾ ਜਾਵੇ ਤੁਹਾਨੂੰ ਇਹ ਨਹੀਂ ਲੱਗਦਾ ਕਿ ਪੰਜਾਬ ਸਰਕਾਰ ਨੂੰ ਇਹ ਜਾ ਕੁਝ ਕਰਨਾ ਚਾਹੀਦਾ ਬਿਲਕੁਲ ਜੀ ਤਾਂ ਹੀ ਕਹਿੰਦਾ ਵੀ ਇੱਥੇ ਕਿਉਂਕਿ ਆਪਣੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਗੱਲ ਸੁਣਦੇ ਨੇ ਜੀ ਤਾਂ ਉਹਨਾਂ ਅੱਗੇ ਹੀ ਇਹ ਅਪੀਲ ਹੈਗੀ ਆ ਕਿ ਸਾਡਾ ਪੰਜਾਬ ਰੰਗਲਾ ਪੰਜਾਬ ਹੈ ਜੀ ਜਿਹੜੀ ਉਹਨਾਂ ਨੇ ਇੱਕ ਹੋ ਚੁੱਕਿਆ ਹੋਇਆ ਹੈਗਾ ਕਿ ਇਹਨੂੰ ਆਪਾਂ ਰੰਗਲਾ ਪੰਜਾਬ ਬਣਾਉਣਾ ਸੋ ਇਹ ਸਾਰੇ ਕਦਮ ਲੈਣੇ ਜ਼ਰੂਰੀ ਨੇ ਤੇ ਫੈਸਲੇ ਜਿਹੜੇ ਕੋਈ ਸਖਤ ਫੈਸਲੇ ਲੈਣੇ ਬਹੁਤ ਜ਼ਰੂਰੀ ਨੇ ਤੇ ਸਭ ਤੋਂ ਪਹਿਲਾਂ ਜੇ ਆਪਾਂ ਕਹਿੰਦੇ ਆ ਨਾ ਜੀ ਚਲੋ ਨੌਕਰੀਆਂ ਦੀ ਹੋਰ ਗੱਲਾਂ ਕਰਦੇ ਨੇ ਜੇ ਜਾਨ ਹੀ ਨਹੀਂ ਸੁਰੱਖਿਅਤ ਹੈਗੀ ਜੀ ਤੇ ਮੈਨੂੰ ਲੱਗਦਾ ਭਾਰਤ ਦੇ ਵਿੱਚ ਸਭ ਤੋਂ ਘੱਟ ਦੁਨੀਆ ਦੇ ਵਿੱਚ ਜੇ ਮੈਂ ਗੱਲ ਕਰਾਂ ਜੀ ਇਥੇ ਸਸਤੀ ਜਾਨ ਹੈ ਜਾਨ ਦੀ ਕੀਮਤ ਨਹੀਂ ਕੋਈ ਪਾਉਂਦਾ ਹੈਗਾ ਜੀ ਜੇ ਜਾਨ ਹੋਊਗੀ ਤਾਂ ਤੁਹਾਨੂੰ ਨੌਕਰੀਆਂ ਮਿਲਣਗੀਆਂ ਤਾਂ ਬਾਕੀ ਚੀਜ਼ਾਂ ਹੋਣਗੀਆਂ ਪਹਿਲਾਂ ਆਪਾਂ ਜਾਨ ਦੀ ਸੁਰੱਖਿਆ ਤਾਂ ਕਰ ਲਈ ਤਾਂ ਮੈਨੂੰ ਲੱਗਦਾ ਸਭ ਤੋਂ ਪਹਿਲਾਂ ਜੀ ਸਭ ਤੋਂ ਵੱਡਾ ਜਿਹੜਾ ਸਾਡਾ ਧਰਮ ਹੈ ਸਾਡਾ ਫਰਜ਼ ਹੈ ਉਹ ਇਨਸਾਨੀ ਜਾਨ ਬਚਾਉਣਾ ਹੈ। ਪ੍ਰਾਈਵੇਟ ਹਸਪਤਾਲਾਂ ਨੂੰ ਵੀ ਸਾਲ ਕਰਾਉਗੇ ਕਿਉਂਕਿ ਵਿਰੇਂਦਰ ਘੋਮੰਦੀ ਵੀ ਕੱਲ ਹਸਪਤਾਲ ਕਰਕੇ ਮੌਤ ਹੋ ਗਈ। ਜੀ ਹਾਂ ਜੀ ਉਹੀ ਇਹ ਗੱਲ ਪਹਿਲਾਂ ਵੀ ਜਿਵੇਂ ਇੱਕ ਪ੍ਰੈਸ਼ਨ ਕੀਤਾ ਸੀਗਾ ਸੜਕਾਂ ਨੂੰ ਲੈ ਕੇ ਸੋ ਮੁੱਦੇ ਤਾਂ ਬਹੁਤ ਨੇ ਜੀ ਸੋ ਮੇਰੀ ਇਹੀ ਬੇਨਤੀ ਹੈ ਵੀ ਆਪਾਂ ਇੱਕ ਇੱਕ ਕਰਕੇ ਕਿ ਆਪਾਂ ਇੱਕ ਫੈਸਲਾ ਇੱਕ ਮੁੱਦੇ ਨੂੰ ਪਹਿਲਾਂ ਉਹ ਕਰ ਲਈਏ ਤਾਂ ਅੱਜ ਜਿਹੜੇ ਉੱਤੇ ਆਪਾਂ ਚੱਲੇ ਹੈਗੇ ਆਂ ਜੀ ਇਸ ਸ਼ਾਂਤੀ ਮਾਰਚ ਦੇ ਉੱਤੇ ਬਸ ਇਹ ਵੀ ਲੋਕ ਵੱਧ ਤੋਂ ਵੱਧ ਹੰਗਾਰਾ ਕਰਨ ਤਾਂ ਕਿ ਸਖਤ ਫੈਸਲੇ ਲਏ ਜਾਣ ਠੀਕ ਹੈ ਜੀ